Ludhiana ਵਾਸੀਆਂ ਲਈ ਬੇਹੱਦ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ Delhi ਤੱਕ ਦਾ ਸਫ਼ਰ ਕਾਫੀ ਆਸਾਨ ਹੋਣ ਵਾਲਾ ਹੈ। ਅੰਮ੍ਰਿਤਸਰ ਤੋਂ Delhi ਜਾਣ ਵਾਲੇ ਲੋਕਾਂ ਨੂੰ ਕਾਫੀ ਆਸਾਨੀ ਹੋਣ ਵਾਲੀ ਹੈ, ਕਿਉਂਕਿ ਵੰਦੇ ਭਾਰਤ ਟ੍ਰੇਨ ਹੁਣ ਅੰਮ੍ਰਿਤਸਰ ਤੋਂ Delhi ਵੀ ਜਾਇਆ ਕਰੇਗੀ। ਬਿਲਕੁਲ ਸਹੀ ਸੁਣ ਰਹੇ ਹੋ, ਤੀਹ ਦਸੰਬਰ ਤੋਂ ਯਾਨੀ ਕੱਲ ਤੋਂ ਇਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਇਸ ਦੀ ਸ਼ੁਰੂਆਤ ਖੁਦ ਪੀਐਮ ਮੋਦੀ ਹੀ ਕਰਨਗੇ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਇਸ ਟ੍ਰੇਨ ਦੇ ਕਿਹੜੇ-ਕਿਹੜੇ ਸਟਾਪੇਜ ਹੋਣਗੇ। Ludhiana ਦੇ ਵਿੱਚ ਤਾਂ ਇਹ ਰੁਕੇਗੀ, ਇਸ ਦੇ ਨਾਲ ਹੀ ਦੋ ਸਟੇਸ਼ਨ ਹੋਰ ਨੇ ਤੇ Ludhiana ਦੇ ਨਾਲ-ਨਾਲ ਜਿੱਥੇ ਇਹ ਟ੍ਰੇਨ ਰੁਕੇਗੀ। ਤਾਂ ਦੱਸ ਦਈਏ ਜਲੰਧਰ, Ludhiana ਤੇ ਅੰਬਾਲਾ ਦੇ ਵਿਖੇ ਦੋ ਦੋ ਮਿੰਟ ਲਈ ਇਹ ਟ੍ਰੇਨ ਰੁਕੇਗੀ। ਇਸ ਦੇ ਨਾਲ ਜਿਹੜੀ ਟਾਈਮਿੰਗ ਰਹੇਗੀ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਅੰਮ੍ਰਿਤਸਰ ਤੋਂ ਸਵੇਰੇ ਟ੍ਰੇਨ ਚੱਲ ਪਵੇਗੀ ਸਾਢੇ ਅੱਠ ਵਜੇ, ਜਿਸ ਤੋਂ ਬਾਅਦ ਜਲੰਧਰ ਸਿਟੀ ਪਹੁੰਚਣ ਦਾ ਸਮਾਂ ਨੌ ਵੱਜ ਕੇ ਛੱਬੀ ਮਿੰਟ ਦਾ ਹੈ। Ludhiana ਪਹੁੰਚਣ ਦਾ ਸਮਾਂ ਇਸ ਟ੍ਰੇਨ ਦਾ ਦਸ ਵੱਜ ਕੇ ਸੋਲਾਂ ਮਿੰਟ ਦਾ ਹੈ। ਅੰਬਾਲਾ ਪਹੁੰਚਣ ਦਾ ਸਮਾਂ ਗਿਆਰਾਂ ਵੱਜ ਕੇ ਚੌਂਤੀ ਮਿੰਟ ਦਾ ਰਹੇਗਾ ਤੇ ਨਵੀਂ Delhi ਤੁਹਾਨੂੰ ਇੱਕ ਵੱਜ ਕੇ ਪੰਜਾਹ ਮਿੰਟ ਦੁਪਹਿਰ ਦੇ ਸਮੇਂ ਤੇ ਪਹੁੰਚਾ ਦੇਵੇਗੀ। ਯਾਨੀ ਸਵੇਰੇ ਅੰਮ੍ਰਿਤਸਰ ਤੋਂ ਸਾਢੇ ਅੱਠ ਵਜੇ ਚੱਲ ਕੇ ਤੁਸੀਂ ਨਵੀਂ Delhi ਇੱਕ ਵੱਜ ਕੇ ਪੰਜਾਹ ਮਿੰਟ ਤੇ ਪਹੁੰਚ ਜਾਓਗੇ। ਤੇ ਇਸ ਦੇ ਨਾਲ ਹੀ ਨਵੀਂ Delhi ਤੋਂ ਅੰਮ੍ਰਿਤਸਰ ਦਾ ਜਿਹੜਾ ਰਸਤਾ ਰਹਿਣ ਵਾਲਾ ਉਹ ਕਿਹੜੇ-ਕਿਹੜੇ ਸਟੇਸ਼ਨਾਂ ਤੇ ਰੁਕੇਗੀ ਉਹ ਤੁਹਾਨੂੰ ਦੱਸ ਚੁੱਕੇ ਹਾਂ ਤੇ ਸਮਾਂ ਵੀ ਦੱਸ ਦਈਏ। ਨਵੀਂ Delhi ਤੋਂ ਸਵਾ ਤਿੰਨ ਵਜੇ ਦੁਪਹਿਰ ਵੇਲੇ ਚੱਲ ਪਵੇਗੀ। ਅੰਬਾਲਾ ਵਿਖੇ ਸ਼ਾਮ ਦੇ ਪੰਜ ਵੱਜ ਕੇ ਪੱਚੀ ਮਿੰਟ ਤੇ ਤੁਸੀਂ ਪਹੁੰਚ ਜਾਓਗੇ। ਲੁਧਿਆਣੇ ਵਿੱਚ ਛੇ ਵੱਜ ਕੇ ਛੱਤੀ ਮਿੰਟ ਤੇ ਰੁਕੇਗੀ, ਜਲੰਧਰ ਦੇ ਵਿੱਚ ਸੱਤ ਵੱਜ ਕੇ ਛੱਬੀ ਮਿੰਟ ਤੇ ਤੇ ਅੰਮ੍ਰਿਤਸਰ ਤੁਹਾਨੂੰ ਰਾਤ ਦੇ ਅੱਠ ਵੱਜ ਕੇ ਪੈਂਤੀ ਮਿੰਟ ਤੇ ਪਹੁੰਚਾ ਦੇਵੇਗੀ। ਸੋ ਤੁਸੀਂ ਵੀ ਇਸ ਟ੍ਰੇਨ ਦਾ ਫਾਇਦਾ ਚੁੱਕ ਸਕਦੇ ਹੋ। ਕੱਲ ਤੋਂ ਤੀਹ ਦਸੰਬਰ ਤੋਂ ਇਹ ਟ੍ਰੇਨ ਦੀ ਸ਼ੁਰੂਆਤ ਹੋ ਜਾਏਗੀ। Ludhiana, ਜਲੰਧਰ ਤੇ ਅੰਬਾਲਾ ਵਿਖੇ ਇਹ ਟ੍ਰੇਨ ਜਿਹੜੀ ਹੈ ਰੁਕਣ ਵਾਲੀ ਹੈ, ਸੋ ਤੁਸੀਂ ਵੀ ਇਸ ਦਾ ਫਾਇਦਾ ਚੁੱਕ ਸਕਦੇ ਹੋ।